ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੇ ਆਪਾਂ ਵੀ ਠੀਕ ਠਾਕ ਆ। ਆਪਾਂ ਫਿਰ ਮਿਲਦੇ ਆ ਆਪਣੇ ਚੈਨਲ ਤੇ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਜਿਹੜੀ ਉਹ ਕੋਈ ਬਿਊਟੀ ਨਾਲ ਰਿਲੇਟਡ ਨਹੀਂ ਹੈਗੀ। ਅੱਜ ਵਾਲੀ ਵੀਡੀਓ ਬਹੁਤ ਸਾਰੀਆਂ ਭੈਣਾਂ ਦੇ ਕੰਮ ਦੀ, satiching ਨਾਲ ਰਿਲੇਟਡ, ਜਿਹੜੀਆਂ ਭੈਣਾਂ ਸਟਿਚ ਕਰਦੀਆਂ ਉਹਨਾਂ ਦੇ ਕੰਮ ਦੀ ਹੈ, ਜਾਂ ਜਿਨ੍ਹਾਂ ਨੂੰ ਭੈਣਾਂ ਨੂੰ ਘੱਟ ਆਉਂਦੀ ਆ, ਨਵਾਂ ਕੰਮ ਕਰਦੀਆਂ, ਨਵੀਆਂ ਸਿੱਖੀਆਂ, ਉਹਨਾਂ ਦੇ ਕੰਮ ਦੀ ਆ। ਤੇ ਅੱਜ ਆਪਾਂ ਜਿਹੜੀ satiching ਦੀ ਵੀਡੀਓ ਪਾ ਰਹੇ ਆ, ਇਹ ਹੈਗੀ ਆ ਹੈਵੀ ਨਾਪ ਦੀ, ਠੀਕ ਆ। ਜਿਨ੍ਹਾਂ ਦੀ ਮਤਲਬ breast ਆ ਉੱਪਰੋਂ ਜਿਹੜੀ ਆ ਛੱਬੀ ਇੰਚ ਆ ਤੇ ਲੈਂਥ ਵੀ ਹੈਗੀ ਉਹਨਾਂ ਦੀ ਪੰਜਾਹ ਇੰਚ ਦੇ ਨੇੜੇ, ਅੜਤਾਲੀ ਇੰਚ ਕਮੀਜ਼ ਦੀ ਲੰਬਾਈ ਆ। ਦੇਖ ਲਓ ਤੁਸੀਂ, ਇੰਨੇ ਲੰਬੀ ਇਹ ਕਮਰ ਕਸਟਮਰ ਦਾ suit ਆ। ਤੇ ਆਪਾਂ ਉਹਨਾਂ ਦਾ ਨਾਪ ਤੁਹਾਨੂੰ ਦੱਸਾਂਗੇ ਵੀ ਜਿਹੜੀ ਇੰਨੀ breast ਆ, ਜਿਹੜੀ ਛੱਬੀ breast ਆ, ਉਹਦੀਆਂ ਆਪਾਂ ਕਾਟਾਂ ਕਿਵੇਂ ਪਾਉਣੀਆਂ, ਕਿਵੇਂ ਆਪਾਂ ਉਹਨਾਂ ਦੀਆਂ ਪਲੇਟਾਂ ਦੇ ਨਿਸ਼ਾਨ ਲਾਉਣੇ ਆ, ਕਿਵੇਂ ਆਪਾਂ ਉਹਨਾਂ ਦਾ ਤੀਰਾ ਰੱਖਣਾ ਕਿੰਨਾ, ਤੇ ਕਿੰਨਾ ਆਪਾਂ ਉਹਨਾਂ ਦੇ Armhole ਮੋਢੇ ਦੀ cutting ਕਰਨੀ ਆ, ਠੀਕ ਆ। ਸਾਰਾ ਕੁਝ ਆਪਾਂ ਤੁਹਾਨੂੰ A to Z ਦੱਸਾਂਗੇ। ਵੀਡੀਓ ਨੂੰ ਸਕਿੱਪ ਨਾ ਕਰਿਓ, ਵੀਡੀਓ ਨੂੰ ਐਂਡ ਤੱਕ ਦੇਖਿਓ। ਜੇਕਰ ਤੁਸੀਂ ਇਸ ਨਾਪ ਦਾ suit ਇਸ ਵੀਡੀਓ ਨੂੰ ਦੇਖ ਕੇ ਕੱਟੋਗੇ ਤਾਂ ਜਿਹੜੀ ਫਿਟਿੰਗ ਆ ਤੁਹਾਡੀ ਬਿਲਕੁਲ ਪਰਫੈਕਟ ਆਊਗੀ, ਕੋਈ ਮਤਲਬ ਫਿਟਿੰਗ 'ਚ ਦਿੱਕਤ ਨਹੀਂ ਆਊਗੀ ਤੇ ਬਹੁਤ ਸੋਹਣੀ satiching ਹੋਊਗੀ suit ਦੀ, ਕਿਉਂਕਿ suit ਦੀ ਜਿਹੜੀ satiching ਆ ਉਹ cutting ਤੇ ਨਿਰਭਰ ਕਰਦੀ ਹੁੰਦੀ ਹੈ। ਜੇਕਰ cutting ਸਹੀ ਆ, cutting ਵਧੀਆ ਤਰੀਕੇ ਨਾਲ ਹੋਈ ਵੀ ਆ, ਪੂਰੀ ਸਹੀ ਹੋਈ ਵੀ ਆ, ਤਾਂ satiching ਆ ਜਿਹੜੀ ਐਟੋਮੈਟਿਕਲੀ ਠੀਕ ਹੋਊਗੀ। ਤੇ ਚਲੋ ਜੀ, ਹੁਣ ਆਪਾਂ ਬਾਹਲਾ ਸਮਾਂ ਨਾ ਲੈਂਦੇ ਹੋਏ ਤੁਹਾਡਾ, ਤੇ ਚਲੋ ਆਪਾਂ ਚੱਲਦੇ ਹਾਂ ਆਪਣੀ ਵੀਡੀਓ ਤੇ ਤੇ ਦਿਖਾਉਣੇ ਆ ਤੁਹਾਨੂੰ ਆਪਾਂ ਕਿਵੇਂ ਕਿਵੇਂ ਜਿਹੜਾ ਕਿ suit ਦਾ ਨਾਪ ਲਿਆ ਤੇ ਕਿਵੇਂ ਆਪਾਂ ਕੱਟਿਆ।
ਜੀ ਆਹ ਵਾਲਾ ਆਪਣੇ ਕੋਲੇ ਹੈਗਾ ਕਾਟਨ ਦਾ suit ਬਰੀਕ ਬੂਟੀ ਦਾ। ਇਹਦੀ ਆਪਾਂ ਲੈਂਥ ਆ ਜਿਹੜੀ ਸ਼ਰਟ ਦੀ ਲਾਹ ਲਈ ਆ। ਜਿਹੜੀ ਇਹਨਾਂ ਦੀ ਤਿਆਰ ਲੈਂਥ ਸੀ ਉਹ ਹੈਗੀ ਸੀ ਅੜਤਾਲੀ ਇੰਚ ਤਿਆਰ, ਤੇ ਆਪਾਂ ਇਕਵੰਜਾ ਇੰਚ ਜਿਹੜੀ ਕਿ ਲੰਬਾਈ ਆ ਕਮੀਜ਼ ਦੀ cutting ਕੀਤੀ ਆ, ਠੀਕ ਆ। ਕਿਉਂਕਿ ਤਿੰਨ ਇੰਚ ਆਪਾਂ ਐਕਸਟਰਾ cutting ਕਰਦੇ ਹੁੰਦੇ ਆ, ਕਿਉਂਕਿ ਜਿਹੜਾ ਆਪਣਾ ਨੀਚੇ ਤਰਪਾਈ ਜਾਊਗਾ। ਤੇ ਅੜਤਾਲੀ ਆਪਾਂ ਇਹਨਾਂ ਦੀ ਤਿਆਰ ਰੱਖਣੀ ਆ ਤੇ ਤਿੰਨ ਇੰਚ ਆਪਾਂ ਐਕਸਟਰਾ ਰੱਖ ਕੇ cutting ਕਰ ਲਈ ਆ ਇਕਵੰਜਾ ਇੰਚ ਦੀ, ਠੀਕ ਆ। ਤੇ ਜਿਹੜਾ ਘੇਰਾ ਇਹਨਾਂ ਦਾ ਉਹ ਹੈਗਾ ਛੱਬੀ ਇੰਚ, ਕਿਉਂਕਿ ਛੱਬੀ ਇੰਚ ਹੈਗਾ ਤੇ ਤੀਹ ਇੰਚ ਦੀ ਆਪਾਂ cutting ਕੀਤੀ ਆ, ਕਿਉਂਕਿ ਜਿਹੜਾ ਦੋ ਡੇਢ ਡੇਢ ਇੰਚ, ਪੌਣੇ ਦੋ ਦੋ ਇੰਚ ਸਾਈਡਾਂ ਤੇ ਦੋ ਦੋ ਇੰਚ ਪੂਰਾ ਐਕਸਟਰਾ ਜਿਹੜਾ ਮਾਰਜਨ ਹੁੰਦਾ, ਕਿਉਂਕਿ ਤਰਪਾਈ 'ਚ ਆ ਜਾਂਦਾ ਦੋ ਇੰਚ। ਤੇ ਆ ਛੋਟੀ ਛੋਟੀ ਬੂਟੀ ਦਾ ਬਹੁਤ ਸੋਹਣਾ ਬਰੀਕ ਜਿਹਾ suit, ਬਰੀਕ ਜਿਹੀ ਬੂਟੀ ਦਾ ਕਾਟਨ ਦਾ suit ਆ, ਤੇ ਇਹ ਆਪਾਂ ਤਿਆਰ ਕਰਕੇ ਦੇਣਾ ਸੀ। ਅੱਜ ਮੈਂ ਇਹਦੀ cutting ਕਰਨ ਲੱਗੀ ਸੀ, ਮੈਂ ਕਿਹਾ ਚਲੋ ਤੁਹਾਨੂੰ ਦਿਖਾਉਣੇ ਆਪਾਂ। ਤੇ ਇਹਨੂੰ ਆਪਾਂ ਕਾਟਨ ਦੀ ਲੈਸ ਲਗਾਵਾਂਗੇ ਗੁੰਮ, ਤੇ ਉਹ ਵੀ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ, ਠੀਕ ਆ। ਇੱਕ ਨੈਕਸਟ ਵੀਡੀਓ 'ਚ ਆਪਾਂ ਲੈਸ ਲਾਉਣੀ ਵੀ ਤੁਹਾਨੂੰ ਦੱਸਾਂਗੇ ਵੀ ਆਪਾਂ ਗੁੰਮ ਲੈਸ ਆ ਜਿਹੜੀ ਕਿਵੇਂ ਲਗਾਉਣੇ ਹੈਗੇ ਆ। ਤੇ ਚਲੋ ਜੀ, ਆਪਾਂ ਜਿਹੜੀ ਕਿ ਵੀਡੀਓ ਹੁਣ ਸ਼ੁਰੂ ਕਰ ਲਈਏ। ਤੇ ਆਪਾਂ ਇਹਦਾ ਘੇਰਾ ਵੀ ਨਾਪ ਕੇ cutting ਕਰ ਲਈ ਆ। ਦੋਨੇ ਜਿਹੜੇ ਆਪਾਂ ਸੈੱਟ ਕਰਕੇ ਆ ਪੱਲੇ ਪ੍ਰੈਸ ਕਰਕੇ ਆਪਾਂ ਉਹਨਾਂ ਨੂੰ ਸੈੱਟ ਕਰਕੇ ਲਗਾ ਲਿਆ ਹੈਗਾ, ਠੀਕ ਆ। ਤੇ ਪਹਿਲਾਂ ਤੁਸੀਂ ਸੈੱਟ ਕਰਕੇ ਪੱਲੇ ਜਿਹੜੇ ਲਗਾ ਲੈਣੇ ਆ, ਕਿਉਂਕਿ ਤਾਂ ਹੀ ਆਪਣਾ ਜਿਹੜਾ ਉਹ ਆ ਫਿਟਿੰਗ ਆ, cutting ਆ ਜਿਹੜੀ ਸ਼ੁਰੂ ਹੋਊਗੀ।
ਅਤੇ ਕਈ ਵਾਰੀ ਪ੍ਰੈਸ ਤੋਂ ਬਿਨਾਂ ਹੀ ਲਾਉਣ ਲੱਗ ਜਾਂਦੇ, ਫਿਰ ਨਾ ਹਿਲਦਾ ਰਹਿੰਦਾ, ਇੱਧਰ ਉੱਧਰ ਹੋ ਜਾਂਦਾ, ਅਤੇ ਆਪਾਂ ਜੇ ਪ੍ਰੈਸ ਕਰਕੇ ਲਗਾਇਆ ਹੋਊਗਾ ਫਿਰ ਸੈੱਟ ਰਹਿੰਦਾ। ਅਤੇ ਹੁਣ ਸਭ ਤੋਂ ਪਹਿਲਾਂ ਕੀ ਨਾਪਣਾ ਹੁੰਦਾ? ਤੀਰਾ। ਤੀਰਾ ਇਹਨਾਂ ਦਾ ਹੈਗਾ ਤੇਰ੍ਹਾਂ ਇੰਚ ਤਿਆਰ, ਆ ਸੋਰੀ ਚੌਦਾਂ ਇੰਚ ਤਿਆਰ ਹੈ ਇਹਨਾਂ ਦਾ ਤੀਰਾ, ਠੀਕ ਆ। ਉੱਪਰੋਂ ਥੋੜ੍ਹਾ ਜਿਹਾ ਭਾਰੇ ਨਾਪ ਦੇ, ਇਸ ਕਰਕੇ ਆਪਾਂ ਚੌਦਾਂ ਸੱਤ ਇੰਚ 'ਤੇ ਹੀ ਇਹਨਾਂ ਦਾ ਜਿਹੜਾ ਤੀਰੇ ਦਾ ਨਿਸ਼ਾਨ ਆ ਲਗਾਵਾਂਗੇ। ਸਭ ਤੋਂ ਪਹਿਲਾਂ ਜਿਹੜਾ ਪਾਸਾ ਬੰਦ ਹੁੰਦਾ ਉਸ ਪਾਸਿਓਂ ਆਪਾਂ ਇੰਚੀ ਟੇਪ ਰੱਖਣਾ ਅਤੇ ਸੱਤ ਇੰਚ 'ਤੇ ਇੱਕ ਨਿਸ਼ਾਨ ਲਗਾਉਣਾ। ਤੀਰਾ ਜਿਹੜਾ ਕੋਈ ਸੱਤ ਤੋਂ ਅੱਠ ਤਾਂ ਤਕਰੀਬਨ ਬਹੁਤ ਜ਼ਿਆਦਾ ਭਾਰੇ ਬੰਦੇ ਦਾ ਰੱਖਿਆ, ਨਹੀਂ ਤਾਂ ਸੱਤ ਤੱਕ ਹੀ ਰੱਖਿਆ ਜਾਂਦਾ। ਆਮ ਸਾਢੇ ਛੇ ਹੁੰਦਾ ਵੀਹ ਬਾਈ ਬਰੈਸਟ ਤੱਕ, ਠੀਕ ਆ। ਉਸ ਤੋਂ ਵੱਧ ਬਰੈਸਟ ਹੁੰਦੀ ਹੈ ਤਾਂ ਜਾ ਕੇ ਤੀਰਾ ਜਿਹੜਾ ਕਿ ਸੱਤ ਇੰਚ ਰੱਖਦੇ ਆ, ਨਹੀਂ ਤਾਂ ਆਪਾਂ ਬਾਈ ਬਰੈਸਟ ਤੱਕ ਸਾਢੇ ਛੇ ਛੇ ਇੰਚ ਤੀਰਾ ਬਹੁਤ ਹੁੰਦਾ। ਤੀਰਾ ਨੈਕ ਦੇ ਹਿਸਾਬ ਨਾਲ ਵੀ cutting ਹੁੰਦਾ ਵੀ ਜ਼ਿਆਦਾ ਡੀਪ ਨੈਕ ਆ ਤਾਂ ਤੀਰਾ ਜਿਹੜਾ ਛੋਟਾ ਰੱਖਿਆ ਜਾਂਦਾ ਫਿਰ। ਅਤੇ ਲਓ ਜੀ, ਸੱਤ ਇੰਚ ਆਪਾਂ ਤੀਰਾ ਰੱਖ ਲਿਆ ਅਤੇ ਸਾਢੇ ਸੱਤ ਆਪਾਂ ਮੋਢਾ ਰੱਖਿਆ, ਕਿਉਂਕਿ ਮੋਢਾ ਆਪਾਂ ਨੂੰ ਸਾਢੇ ਸੱਤ, ਤੁਸੀਂ ਕਹੋਗੇ ਸਾਢੇ ਸੱਤ ਤਾਂ ਨੋਰਮਲ ਸਾਰਿਆਂ ਦਾ ਹੀ ਰੱਖਦੇ ਹਾਂ, ਪਰ ਇਹਨਾਂ ਦਾ ਵੀ ਆਪਾਂ ਸਾਢੇ ਸੱਤ ਰੱਖਾਂ, ਕਿਉਂਕਿ ਜਦੋਂ ਆਪਣੀ ਬਰੈਸਟ ਦਾ ਸਾਈਜ਼ ਜਿਹੜਾ ਇੱਧਰਲੀ ਸਾਈਡ ਤੋਂ ਵੱਧਦਾ ਤਾਂ ਮੋਢੇ ਦੀ ਵੀ ਵੱਧ ਜਾਂਦਾ। ਜਿੱਥੇ ਹੁਣ ਆਪਾਂ ਦਸ ਵੀਹ ਇੰਚ ਦੀ ਫਿਟਿੰਗ ਪਾਵਾਂਗੇ ਮੋਢੇ ਦਾ ਤਾਂ ਮੋਢਾ ਛੋਟਾ ਹੋ ਜਾਊਗਾ ਉਹੀ ਸਾਢੇ ਸੱਤ ਦਾ, ਅਤੇ ਜੇ ਉਹੀ ਆਪਾਂ ਛੱਬੀ ਇੰਚ ਤੇਰ੍ਹਾਂ ਇੰਚ 'ਤੇ ਗਲਾਈ ਪਾਵਾਂਗੇ ਤੇਰ੍ਹਾਂ ਇੰਚ ਤੋਂ, ਤਾਂ ਉਹੀ ਫੇ ਜਿਹੜਾ ਮੋਢਾ ਆਟੋਮੈਟਿਕਲੀ ਵੱਧ ਜੂਗਾ। ਇਸ ਕਰਕੇ ਆਪਾਂ ਮੋਢਾ ਜਿਹੜਾ ਕਿ ਜ਼ਿਆਦਾ ਨਹੀਂ ਵੱਡਾ ਰੱਖਦੇ ਹੈਗੇ। ਅੱਠ ਇੰਚ ਮੋਢਾ ਤਾਂ ਬਹੁਤ ਰੇਅਰ 'ਚ ਰੱਖਿਆ ਜਾਂਦਾ, ਨਹੀਂ ਤਾਂ ਅੱਠ ਇੰਚ ਕਿਸੇ ਦਾ ਵੀ ਨਹੀਂ ਰੱਖਿਆ ਜਾਂਦਾ, ਚਾਹੇ ਤੁਸੀਂ ਕਿੰਨੀ ਵੀ ਬਰੈਸਟ ਦਾ ਨਾਪ ਆ ਜਿਹੜਾ ਕੱਟ ਰਹੇ ਹੋ, ਠੀਕ ਆ। ਇਹ ਧਿਆਨ ਰੱਖਿਆ ਕਰੋ, ਤੀਰਾ ਅਤੇ ਮੋਢੇ ਦਾ ਸਭ ਤੋਂ ਵੱਡਾ ਰੋਲ ਆ ਕੱਪੜੇ ਦੀ cutting ਕਰਨ 'ਚ। ਜੇ ਤੀਰਾ ਅਤੇ ਮੋਢੇ ਦੀ cutting ਗਲਤ ਹੋ ਗਈ ਤਾਂ ਸਾਰੇ suit ਦਾ ਜਿਹੜਾ ਸਟਰਕਚਰ ਆ ਵਿਗੜ ਜਾਂਦਾ, ਸਾਰੇ suit ਦੀ ਫਿਟਿੰਗ ਆ ਜਿਹੜੀ ਖਰਾਬ ਹੋ ਜਾਂਦੀ ਆ। ਅਤੇ ਲਓ ਜੀ, ਆਪਾਂ ਤੀਰੇ ਦਾ ਨਾਪ ਤੁਹਾਨੂੰ ਪਤਾ ਸੱਤ 'ਤੇ ਲਾਇਆ, ਮੋਢੇ ਦਾ ਸਾਢੇ ਸੱਤ 'ਤੇ ਆਪਾਂ ਨਿਸ਼ਾਨ ਲਾ ਲਿਆ ਸੀ। ਇਹਨਾਂ ਦਾ ਹਾਫ ਕਰਕੇ ਇੱਕ ਆਪਾਂ ਨਿਸ਼ਾਨ ਲਾਵਾਂਗੇ ਸੈਂਟਰ 'ਚ ਇੱਥੋਂ, ਇਹ ਲਓ ਜੀ ਇੱਥੇ, ਠੀਕ ਆ। ਅਤੇ ਇਹਦੀ ਆਪਾਂ ਗਲਾਈ ਪਾ ਲਾਂਗੇ। ਇੱਧਰੋਂ ਵੀ ਆਪਾਂ ਜਿੰਨੀ ਆਪਣੀ ਫਿਟਿੰਗ ਆ ਅਤੇ ਉੱਥੋਂ ਤੱਕ ਨਾਪ ਦਾ ਲਾ ਕੇ ਉਹਦਾ ਹਾਫ ਲਾ ਕੇ ਉੱਥੋਂ ਆਪਾਂ ਗਲਾਈ ਪਾ ਦਾਂਗੇ। ਲਓ ਜੀ, ਆਹ ਆਪਾਂ ਗਲਾਈ ਪਾਤੀ ਆ, ਠੀਕ ਆ। ਅਤੇ ਫਰੰਟ ਪੱਲੇ ਦੀ ਆਪਾਂ ਅਲੱਗ ਤੋਂ ਪਾਉਣੀ ਹੁੰਦੀ ਆ, ਕਿਉਂਕਿ ਇਹ ਉੱਪਰ ਫਿਰ ਸਿਰਫ ਫਰੰਟ ਪੱਲੇ 'ਚ ਹੀ ਪੈਂਦੀ ਆ, ਜਿਹੜੀ ਕਿ ਮੋਢੇ ਦੇ ਮੂਹਰਲੇ ਪਾਸੇ ਪੈਂਦੀ ਆ। ਸਵਾ ਇੰਚ ਦੀ ਉੱਪਰੋਂ ਨੀਚੇ ਨੂੰ ਜਿਹੜੀ ਆਪਾਂ ਪੂਰੀ ਗਲਾਈ ਪਾਈ ਹੁੰਦੀ, ਉਹ ਇਹ ਤੋਂ ਉੱਪਰ ਤੋਂ ਨੀਚੇ ਨੂੰ ਕਰਕੇ ਪਾ ਲਏ ਤਾਂ ਉਹ ਜਿਹੜੀ ਗਲਾਈ ਆ ਬਿਲਕੁਲ ਸਹੀ ਹੋ ਜਾਂਦੀ ਆ, ਮੋਢੇ ਦੀ ਕਾਟ ਆ ਜਿਹੜੀ, ਠੀਕ ਆ। ਲਓ ਜੀ, ਆਪਣੀ ਪੈ ਗਈ ਆ। ਹੁਣ ਆਪਾਂ ਲਾਵਾਂਗੇ ਪਲੇਟਾਂ ਦੇ ਨਿਸ਼ਾਨ। ਪਲੇਟਾਂ ਜਿਹੜੀਆਂ ਇਹਨਾਂ ਦੀਆਂ ਆਪਾਂ ਬਾਰਾਂ ਇੰਚ 'ਤੇ ਤਿਆਰ ਰੱਖਣੀਆਂ, ਬਾਰਾਂ 'ਤੇ ਤਿਆਰ। ਆਮ ਪਲੇਟ ਆ ਜਿਹੜੀ ਸਾਢੇ ਗਿਆਰਾਂ 'ਤੇ ਹੁੰਦੀ ਆ, ਪਰ ਇਹਨਾਂ ਦੀ ਸਾਢੇ ਗਿਆਰਾਂ 'ਤੇ ਮਤਲਬ cutting ਪਾਉਣੇ ਹੁੰਦੇ ਆ ਤਾਂ ਗਿਆਰਾਂ 'ਤੇ ਤਿਆਰ ਰਹਿੰਦੀ, ਇਹਨਾਂ ਦੀ ਬਾਰਾਂ 'ਤੇ ਤਿਆਰ ਰੱਖਣੀ ਆ। ਤਾਂ ਆਪਾਂ ਸਾਢੇ ਬਾਰਾਂ 'ਤੇ ਨਿਸ਼ਾਨ ਲਗਾਵਾਂਗੇ। ਸੈਂਟਰ ਜਿਹੜਾ ਇਹਨਾਂ ਦਾ ਚਾਰ ਇੰਚ ਰੱਖਾਂਗੇ। ਆਮ ਜਿਹੜਾ ਆਪਾਂ ਬਾਈ ਬਰੈਸਟ ਤੱਕ ਦੀ ਸਾਢੇ ਤਿੰਨ ਹੀ ਰੱਖਦੇ ਹੁੰਦੇ ਆ, ਉਸ ਤੋਂ ਵੱਡੇ ਦੀ ਵੱਧ ਰੱਖਣੀ ਆ। ਚਾਰ ਇੰਚ ਆਪਾਂ ਇਹਨਾਂ ਦਾ ਸੈਂਟਰ ਰੱਖਿਆ। ਪਲੇਟ ਦੀ ਲੈਂਥ ਆ ਜਿਹੜੀ ਆਪਾਂ ਸਾਢੇ ਸੱਤ ਰੱਖਾਂਗੇ, ਆਮ ਸੱਤ ਇੰਚ ਰੱਖਦੇ ਆ ਕਿਉਂਕਿ ਇਹ ਬਹੁਤ ਜ਼ਿਆਦਾ ਲੰਬਾ ਕਮੀਜ਼ ਆ। ਤਾਂ ਆਪਾਂ ਇਹਨਾਂ ਦੀ ਪਲੇਟਾਂ ਦੀ ਲੰਬਾਈ ਆ ਜਿਹੜੀ ਸਾਢੇ ਸੱਤ ਰੱਖ ਦਾਂਗੇ। ਇੱਥੋਂ ਵੀ ਆਪਾਂ ਚਾਰ ਇੰਚ 'ਤੇ ਪਾਵਾਂਗੇ। ਅਤੇ ਪੂਰਾ ਧਿਆਨ ਨਾਲ ਤੁਸੀਂ ਸਮਝ ਕੇ ਫਿਰ ਇਹ ਮਤਲਬ ਵੀਡੀਓ 'ਚ ਪੂਰੀ ਧਿਆਨ ਨਾਲ ਸਮਝ ਕੇ cutting ਕਰਨੀ ਆ, ਠੀਕ ਆ? ਕਿਉਂਕਿ ਜੇ ਥੋੜ੍ਹਾ ਜਿਹਾ ਵੀ ਗਲਤ ਹੋ ਗਿਆ ਤਾਂ suit ਆ ਜਿਹੜਾ ਖਰਾਬ ਹੋ ਜਾਂਦਾ ਕਸਟਮਰ ਦਾ। ਜੇ ਤੁਸੀਂ ਆਪਦਾ ਕੱਟਣਾ ਜਾਂ ਕਿਸੇ ਦਾ ਵੀ ਕੱਟਣਾ ਤਾਂ ਪੂਰਾ ਧਿਆਨ ਨਾਲ ਕੱਟਿਆ ਕਰੋ suit, ਠੀਕ ਆ? ਲਓ ਜੀ, ਇੱਥੋਂ ਆਪਾਂ ਲਾਵਾਂਗੇ ਢਾਈ ਇੰਚ 'ਤੇ ਨਿਸ਼ਾਨ। ਇੱਧਰੋਂ ਲਾਵਾਂਗੇ ਜਿਹੜੀ ਮੋਢੇ ਵਾਲੀ ਹੁੰਦੀ ਹੈ ਤਿਰਛੀ ਪਲੋਈ, ਇਹਦਾ ਲਾਵਾਂਗੇ ਆਪਾਂ ਤਿੰਨ ਇੰਚ 'ਤੇ। ਇਸ ਪਲੇਟ ਨੂੰ ਆਪਾਂ ਜਿਹੜਾ ਇਸ ਪਲੇਟ ਦਾ ਹਾਫ ਕਰਕੇ ਨਿਸ਼ਾਨ ਲਾਇਆ, ਉਹਦੇ ਨਿਸ਼ਾਨ ਨਾਲ ਮਿਲਾ ਦਾਂਗੇ। ਉੱਪਰ ਵਾਲੀ ਜਿਹੜੀ ਸੈਂਟਰ ਆਪਣੀ ਉਹਦੇ ਚੋਂ ਹੁੰਦਾ, ਉਹਦੇ 'ਚ ਮਿਲਾ ਦਾਂਗੇ। ਲਓ ਜੀ, ਹੁਣ ਆਪਣੀਆਂ ਪਲੇਟਾਂ ਸਾਰੀਆਂ ਪੈ ਗਈਆਂ। ਇੱਥੋਂ ਆਪਾਂ ਢਾਈ ਦਾ, ਇੱਧਰੋਂ ਆਪਾਂ ਤਿੰਨ ਦਾ, ਉੱਪਰੋਂ ਪਲੇਟ ਆ ਜਿਹੜੀ ਸਾਢੇ ਬਾਰਾਂ 'ਤੇ ਲਾਇਆ, ਬਾਰਾਂ 'ਤੇ ਤਿਆਰ ਰਹਿ ਜੂਗੀ। ਸੈਂਟਰ ਆ ਜਿਹੜਾ ਆਪਣਾ ਉਹ ਚਾਰ ਇੰਚ ਦਾ ਰੱਖਿਆ ਆਪਾਂ। ਆਹ ਹਾਫ 'ਤੇ ਇੱਕ ਪਲੇਟ ਦਾ ਨਿਸ਼ਾਨ ਲਾ ਕੇ ਐਸ ਨੂੰ ਇਹਦੇ ਨਾਲ ਮਿਲਾ ਤਾ, ਠੀਕ ਆ? ਅਤੇ ਹੁਣ ਆਪਾਂ ਕੋਈ ਵੀ ਤਿੱਖੀ ਚੀਜ਼ ਲੈ ਲਓ, ਜਾਂ ਤੁਸੀਂ ਕੈਂਚੀ ਲੈ ਸਕਦੇ ਹੋ ਜਾਂ ਤੁਸੀਂ ਪੈਨ ਲੈ ਸਕਦੇ ਹੋ, ਉਸ ਨਾਲ ਜਿਹੜੇ ਕੀ ਹੈ ਦੂਸਰੀ ਸਾਈਡ 'ਤੇ ਪਲੇਟਾਂ ਦੇ ਨਿਸ਼ਾਨ ਉਵੇਂ ਲੱਗ ਜਾਂਦੇ ਆ ਬਹੁਤ ਸੌਖੇ ਤਰੀਕੇ ਨਾਲ। ਫਿਰ ਪਲੇਟਾਂ ਜਿਹੜੀਆਂ ਕਿ ਇੱਧਰ ਉੱਧਰ ਨਹੀਂ ਹੁੰਦੀਆਂ। ਜੇ ਆਪਾਂ ਚੱਕ ਚੱਕ ਕੇ ਬਾਰ-ਬਾਰ ਪਲੇਟਾਂ ਲਾਵਾਂਗੇ ਤਾਂ ਫਿਰ ਪਲੇਟਾਂ ਜਿਹੜੀਆਂ ਇੱਧਰ ਉੱਧਰ ਹੋ ਜਾਂਦੀਆਂ। ਆਹ ਦੇਖੋ, ਐਵੇਂ ਲਾ ਲੈਂਦੀ ਹੁੰਦੀ ਮੈਂ ਨਿਸ਼ਾਨ। ਪੈਨ ਹੈਗਾ ਤਾਂ ਪੈਨ ਨਾਲ, ਜੇ ਕੈਂਚੀ ਹੈ ਤਾਂ ਕੈਂਚੀ ਦੀ ਨੋਕ ਨਾਲ। ਫਿਰ ਪਲੇਟਾਂ ਬਿਲਕੁਲ ਸਾਰੀਆਂ ਇੱਕੋ ਜਿਹੀਆਂ ਉਸੇ ਜਗ੍ਹਾ 'ਤੇ ਪੈਂਦੀਆਂ ਬਰਾਬਰ। ਕੈਂਚੀ ਨਾਲ ਆਪਾਂ ਐਵੇਂ ਲਾ ਲੈਂਦੇ ਹਾਂ। ਆਹ ਦੇਖੋ, ਕੈਂਚੀ ਖੁੱਭ ਜਾਂਦੀ ਹੈ ਵਿੱਚ, ਤਾਂ ਆਪਾਂ ਇੱਧਰਲੀ ਸਾਈਡ 'ਤੇ ਉੱਥੇ ਉੱਥੇ ਨਿਸ਼ਾਨ ਲਾ ਦਿੰਦੇ ਬਿਲਕੁਲ ਸਹੀ ਉਸੇ ਤਰ੍ਹਾਂ ਥਾਂ 'ਤੇ। ਫਿਰ ਦੋਨਾਂ ਸਾਈਡਾਂ ਦੀਆਂ ਪਲੇਟਾਂ ਸਾਰੀਆਂ ਬਿਲਕੁਲ ਸਹੀ ਆਉਂਦੀਆਂ। ਜੇ ਤੁਸੀਂ satiching ਦੀ ਵੀਡੀਓ ਚਾਹੁੰਦੇ ਆ ਸ਼ਰਟ ਦੀ ਤਾਂ ਆਪਾਂ ਨੂੰ ਕਮੈਂਟਾਂ 'ਚ ਦੱਸ ਦਿਓ, ਆਪਾਂ ਤੁਹਾਨੂੰ satiching ਦੀ ਵੀਡੀਓ ਵੀ ਕਮੈਂ ਪਾ ਦਾਂਗੇ, ਠੀਕ ਆ? ਬਾਕੀ ਆਪਣੇ ਚੈਨਲ 'ਤੇ ਬਹੁਤ ਸਾਰੀਆਂ ਵੀਡੀਓ cutting ਦੀਆਂ ਅਲੱਗ-ਅਲੱਗ ਨਾਪਾਂ ਦੀਆਂ ਪਾਈਆਂ ਹੋਈਆਂ, ਤਾਂ ਤੁਸੀਂ ਆਪਣੇ ਚੈਨਲ 'ਤੇ ਵਿਜ਼ਿਟ ਕਰੋ ਅਤੇ ਉੱਥੇ ਜਾ ਕੇ ਦੇਖੋ।
ਅੱਜ ਮੈਂ ਕਿਹਾ ਚਲੋ ਭੈਣਾਂ ਨੂੰ ਬਿਊਟੀ ਬਾਰੇ ਤਾਂ ਬਹੁਤ ਕੁਝ ਦੱਸਤਾ, ਹੁਣ ਮੈਂ ਕਿਹਾ ਚੱਲ ਅੱਜ ਆਪਾਂ ਉਹਨਾਂ ਨੂੰ satiching ਬਾਰੇ ਦੱਸ ਦਿੰਦੇ ਹਾਂ, ਕਿਉਂਕਿ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਮੇਰੀਆਂ satiching ਦਾ ਕੰਮ ਕਰਦੀਆਂ ਹੈਗੀਆਂ, ਤਾਂ ਕਈ ਵਾਰੀ ਉਹਨਾਂ ਨੂੰ ਦਿੱਕਤ ਆਉਂਦੀ ਹੈ ਘਰੇ, ਜਿਹੜੀਆਂ ਆਪਦੇ suit ਸਟਿਚ ਕਰ ਲੈਂਦੀਆਂ। ਵੈਸੇ ਬਹੁਤ ਵਧੀਆ ਗੱਲ ਆ ਜਿਹੜਾ ਆਪਦੇ suit ਸਟਿਚ ਕਰ ਲੈਂਦਾ, ਕਿਉਂਕਿ ਮੈਨੂੰ ਲੱਗਦਾ ਵੀ ਆਪਦਾ suit ਤਾਂ ਹਰੇਕ ਨੂੰ ਆਪ ਸਟਿਚ ਕਰਨਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਇੰਨੀ ਜ਼ਿਆਦਾ satiching ਹੋਈ ਪਈ ਹੈ ਨਾ, ਪੁੱਛੋ ਹੀ ਨਾ ਬਈ। ਲਓ ਜੀ, ਟਾਈਮ ਹੋ ਗਿਆ ਆਪਣਾ ਸਾਢੇ ਬਾਰਾਂ ਹੋ ਗਏ ਆ। ਮੈਂ ਹੁਣ suit ਕੱਟਣ ਲੱਗੀ ਹਾਂ ਅਤੇ ਸ਼ਾਮ ਨੂੰ suit ਆਪਾਂ ਦੇਣਾ ਤਿਆਰ ਕਰਕੇ ਅੱਜ। ਲਓ ਜੀ, ਆਪਾਂ ਫਰੰਟ ਪੱਲੇ ਦੀ ਕਾਟ ਐਵੇਂ ਪਾਤੀ ਆ, ਠੀਕ ਆ। ਆਹ ਦੇਖੋ, ਤੇ ਇੱਥੇ ਇੱਕ ਆਪਾਂ ਕੱਟ ਦਾ ਛੋਟਾ ਜਿਹਾ ਨਿਸ਼ਾਨ ਲਾ ਦਾਂਗੇ ਤਾਂ ਕਿ ਜਦੋਂ ਆਪਾਂ ਪਲੇਟ ਪਾਈਏ ਉਹਦੇ 'ਚ ਆਪਾਂ ਨੂੰ ਕੋਈ ਦਿੱਕਤ ਨਾ ਆਵੇ ਪਲੇਟ ਪਾਉਣ ਵੇਲੇ। ਇੱਕੋ ਜਿਹੀਆਂ ਪੈ ਜਾਂਦੀਆਂ ਫਿਰ ਪਲੇਟਾਂ। ਹੁਣ ਆਪਣਾ ਬੈਕ ਨੈਕ ਰਹਿ ਗਿਆ ਬਿਲਕੁਲ ਬਸ ਕੱਟਣ ਵਾਲਾ, ਅਤੇ ਆਪਣਾ ਸ਼ਰਟ ਦੀ cutting ਆ ਜਿਹੜੀ ਕੰਪਲੀਟ ਹੋ ਜੂਗੀ। ਅਤੇ ਜੇ ਤੁਸੀਂ ਬਾਂਹ ਦੀ cutting ਦੇਖਣੀ ਤਾਂ ਆਪਾਂ ਨੂੰ ਕਮੈਂਟ 'ਚ ਦੱਸ ਦਿਓ, ਫਿਰ ਆਪਾਂ ਤੁਹਾਨੂੰ ਬਾਂਹ ਦੀ cutting ਦੱਸ ਦਾਂਗੇ। ਠੀਕ ਹੈ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ ਜੇ ਆਪਾਂ ਸਾਰਾ suit ਦੀ cutting ਕਰਨ ਲੱਗ ਗਏ, ਇਸ ਕਰਕੇ ਅਲੱਗ ਤੋਂ ਆਪਾਂ ਦੱਸ ਦਾਂਗੇ ਤੁਹਾਨੂੰ। ਲਓ ਜੀ, ਇਹਨਾਂ ਦਾ ਆਪਾਂ ਨੈਕ ਆ ਜਿਹੜਾ ਸਾਢੇ ਪੰਜ ਤੇ, ਕਿਉਂਕਿ ਬਾਹਲਾ ਵੱਡਾ ਨਹੀਂ ਬਣਾਉਣਾ ਇਹਨਾਂ ਦਾ ਨੈਕ ਆ ਜਿਹੜਾ, ਲੌਂਗ ਵੀ ਨਹੀਂ ਬਣਾਉਣਾ ਅਤੇ ਡੀਪ ਵੀ ਨਹੀਂ ਕਰਨਾ ਜ਼ਿਆਦਾ, ਸੌਰੀ, ਅਤੇ ਬਰੋਡ ਵੀ ਨਹੀਂ ਕਰਨਾ, ਠੀਕ ਆ। ਅਤੇ ਇਸ ਕਰਕੇ ਆਪਾਂ ਨੈਕ ਨਾਰਮਲ ਸਾਈਜ਼ ਦਾ ਹੀ ਰੱਖਣਾ ਬੈਕ, ਤਾਂਹੀਓ ਆਪਾਂ Teera ਜਿਹੜਾ ਕਿ ਸੱਤ ਇੰਚ ਰੱਖਿਆ। ਲਓ ਜੀ, ਆਪਣੇ ਕਮੀਜ਼ ਦੀ cutting ਆ ਜਿਹੜੀ ਕੰਪਲੀਟ ਹੋ ਗਈ।
ਜੇ ਤੁਸੀਂ ਬਾਜੂ ਦੀ cutting ਦੇਖਣਾ ਚਾਹੁੰਦੇ ਆ ਤਾਂ ਕਮੈਂਟਾਂ 'ਚ ਦੱਸ ਦਿਓ, ਆਪਾਂ ਤੁਹਾਨੂੰ ਬਾਂਹ ਦੀ cutting ਵੀ ਦੱਸ ਦਾਂਗੇ, ਠੀਕ ਆ। ਤੇ ਅੱਜ ਲਈ ਇੰਨੇ ਕਾਫੀ ਆ, ਫਿਰ ਕੱਲ੍ਹ ਨੂੰ ਕੁਛ ਹੋਰ ਲੈ ਕੇ ਨਵਾਂ ਤੁਹਾਡੇ ਨਾਲ ਫੇਰ ਮਿਲਦੇ ਆ। ਚਲੋ ਜੀ ਠੀਕ ਆ, ਓਕੇ ਬਾਏ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਐਸ ਨਾਪ ਦਾ suit ਆ, ਤੁਸੀਂ ਇਸ ਵੀਡੀਓ ਨੂੰ ਦੇਖ ਕੇ ਬੇਝਿਜਕ ਕੱਟ ਸਕਦੇ ਹੋ। ਓਕੇ ਜੀ, ਬਾਏ।